ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਅੱਜ ਫੇਰ ਤੁਹਾਡੇ ਵਾਸਤੇ ਆਪਾਂ ਲੈ ਕੇ ਆ ਗਏ ਆ ਨਵੀਂ ਵੀਡੀਓ। ਤੇ ਅੱਜ ਆਪਣੀਆਂ ਜਿਹੜੀਆਂ ਇੱਥੇ ਗਾਵਾਂ ਹੁੰਦੀਆਂ ਸੀ, ਮੈਟਾਂ ਤੇ ਰਹਿੰਦੀਆਂ ਸੀ ਪੱਕੇ ਥਾਂ ਦੇ ਉੱਪਰ, ਉਹ ਕੱਢਤੀਆਂ ਆਪਾਂ ਅੱਜ ਬਾਹਰ ਕੱਚੇ ਥਾਂ ਤੇ। ਦਿਖਾਉਣੇ ਆ ਤੁਹਾਨੂੰ ਉਹ ਕੱਚੇ ਥਾਂ ਤੇ ਕਿਵੇਂ ਕਰਦੀਆਂ ਆ। ਮੱਝਾਂ ਦੇਖ ਕੇ ਉਹਨਾਂ ਨੂੰ ਰਿੰਗਦੀਆਂ ਵੀ ਗਾਵਾਂ ਕਾਹਤੋਂ ਬਾਹਰ ਕੱਢਤੀਆਂ, ਸਾਨੂੰ ਵੀ ਬਾਹਰ ਕੱਢੋ। ਦਿਖਾਉਣੇ ਆ ਤੁਹਾਨੂੰ ਉਹ ਵੀ ਕੀ ਕਰਦੀਆਂ। ਇੱਧਰ ਕੱਟੀਆਂ ਪੱਠੇ ਖਾਈ ਜਾਂਦੀਆਂ। ਆਹ ਜਿਹੜੀ ਵੱਛੀ ਬੈਠੀ ਆ, ਇਹਨੂੰ ਵੀ ਖੁੱਲੀ ਛੱਡਾਂਗੇ, ਉਹ ਅਗਲੀ ਵੀਡੀਓ ਤੁਹਾਨੂੰ ਆਪਾਂ ਦਿਖਾਵਾਂਗੇ। ਅਗਲੀਆਂ ਜਿੰਨੀਆਂ ਵੀ ਸਾਰੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਜੋ ਆਉਣ ਵਾਲੀ ਹਰੇਕ ਵੀਡੀਓ ਤੁਸੀਂ ਦੇਖ ਸਕੋ। ਆਹ ਦੇਖੋ, ਅੱਜ ਆਪਾਂ ਇਹ ਕੱਚੇ ਥਾਂ ਤੇ ਕੱਢ ਕੇ ਬੰਨ ਦਿੱਤੀਆਂ ਬਾਹਰ, ਤੇ ਖੁਸ਼ੀ ਦੇਖੋ ਇਹਨਾਂ ਦੀ ਕਿੰਨੀ ਆ। ਦੋਵੇਂ ਗਾਵਾਂ ਗੱਭਣਾਂ ਤੇ ਕੱਚੇ ਥਾਂ ਤੇ ਆਪਾਂ ਤਾਂ ਬੰਨੀਆਂ ਵੀ ਪੂਰਾ ਆਪਦਾ ਜਿਹੜਾ ਹਿੱਲ ਜੁੱਲ ਹੋ ਕੇ ਇਹਨਾਂ ਦਾ ਸੈੱਟ ਰਵੇ ਕੰਮ, ਅੰਦਰੋਂ ਵੀ ਸਹੀ ਰਹਿਣ, ਕਿਉਂਕਿ ਪਸ਼ੂ ਨੂੰ ਜਿਹੜਾ ਨੱਚਣਾ ਟੱਪਣਾ ਵੀ ਜ਼ਰੂਰੀ ਆ। ਪਹਿਲਾਂ ਆਪਣੀਆਂ ਇੱਕੇ ਥਾਂ ਤੇ ਪੱਕੇ ਥਾਂ ਦੇ ਉੱਪਰ ਬੰਨੀਆਂ ਸੀ। ਜੇ ਤੁਸੀਂ ਵੀ ਘਰੇ ਬਣਾਉਣੇ ਆ ਹਨਾ ਪਸ਼ੂਆਂ ਵਾਲਾ ਫਾਰਮ, ਕੱਚਾ ਥਾਂ ਜ਼ਰੂਰ ਰੱਖਿਆ ਕਰੋ। ਕਿਤੇ ਨਾ ਕਿਤੇ ਦੋ ਚਾਰ ਦਿਨਾਂ ਬਾਅਦ, ਹਫ਼ਤੇ ਬਾਅਦ, ਜਦੋਂ ਵੀ ਟਾਈਮ ਲੱਗਦਾ, ਜੇ ਖੁੱਲ੍ਹਾ ਛੱਡਣ ਵਾਲਾ ਤਾਂ ਉਦੋਂ ਵੀ ਵਧੀਆ, ਤੇ ਨਹੀਂ ਤਾਂ ਵੈਸੇ ਹੀ ਕੱਚੇ ਥਾਂ ਦੇ ਉੱਪਰ ਛੱਡਿਆ ਕਰੋ। ਆਹ ਗਾਂ ਆਪਣੀ ਹੋ ਗਈ ਤੀਜੇ ਸੂਏ ਸੂਗੀ ਐਤਕੀ, ਤੇ ਹੈਮਰ ਦੇ ਸੈਕਸਡ ਤੋਂ ਗੱਭਣ ਆਏ। ਤੇ ਜਿਹੜੀ ਆਹ ਵਾਲੀ ਗਾਂ ਆਪਣੀ, ਇਹ ਸੂਗੀ ਆਪਣੀ ਦੂਜੇ ਸੂਏ, ਇਹ ਅਲੈਗਜ਼ੈਂਡਰ ਦੇ ਸੀਮਨ ਤੋਂ ਗੱਭਣ ਆ। ਤੁਸੀਂ ਦੇਖੋ ਬਾਹਰ ਕਿੰਨੀਆਂ ਮਸਤੀ ਕਰਦੀਆਂ। ਆਹ ਗਾਂ ਬਹੁਤ ਵਧੀਆ ਆਪਣੀ, ਇਹ ਬੱਤੀ ਤੇਤੀ ਲੀਟਰ ਦੁੱਧ ਦਿੰਦੀ ਆ, ਤੇ ਇਹਨੇ ਵੀ ਪਹਿਲੇ ਸੂਏ ਬਹੁਤ ਵਧੀਆ ਦੁੱਧ ਦਿੱਤਾ। ਤੇ ਦਿਖਾਵਾਂਗੇ ਅਗਲੇ ਸੂਏ ਵਿੱਚ ਲਾਈਵ ਮਿਲਕਿੰਗ ਵੀ ਦਿਖਾਵਾਂਗੇ ਤੁਹਾਨੂੰ ਇਹਨਾਂ ਦੀ, ਕਿੰਨਾ ਕਿੰਨਾ ਦੁੱਧ ਦਿੰਦੀਆਂ। ਤੁਸੀਂ ਦੇਖੋ ਕਿੰਨੀਆਂ ਖੁਸ਼ ਹੋਈਆਂ। ਜੇ ਤੁਸੀਂ ਆਪ ਵੀ ਘਰੇ ਪਸ਼ੂ ਰੱਖਦੇ ਆ, ਦੇਖਿਆ ਕਰੋ ਪਸ਼ੂਆਂ ਨੂੰ ਨਾਲ ਦੀ ਨਾਲ ਖੁਸ਼ ਰੱਖਿਆ ਕਰੋ, ਕਿਵੇਂ ਪਸ਼ੂ ਆਪਣੇ ਖੁਸ਼ ਰਹਿੰਦੇ ਆ। ਹੁਣ ਜਿਹੜੀਆਂ ਅਗਲੀ ਵੀਡੀਓ ਤੁਹਾਨੂੰ ਫੇਰ ਦਿਖਾਵਾਂਗੇ, ਇੱਕ ਅੱਧੇ ਦਿਨ 'ਚ ਆਪਾਂ ਮੱਝਾਂ ਵੀ ਸਾਰੀਆਂ ਬਾਹਰ ਕੱਢ ਕੇ ਖੁੱਲੀਆਂ ਛੱਡ ਕੇ ਤੁਹਾਨੂੰ ਦਿਖਾਵਾਂਗੇ। ਤੇ ਆਹ ਦੇਖੋ, ਆਹ ਵੀ ਆਪਣੀ ਹੁਣ ਹਰੇਕ ਵੀਡੀਓ ਦੇ ਵਿੱਚ ਆ ਜਾਂਦੀ ਆ। ਇਹ ਮਸਤੀ ਬਹੁਤ ਕਰਦੀ ਆ ਦੂਜੀ ਦੇ ਨਾਲ। ਆਹ ਦੇਖੋ, ਉਹਨੂੰ ਸਾਰਾ ਦਿਨ ਹੀ ਨਹੀਂ ਟਿਕਣ ਦਿੰਦੀ, ਤੇ ਇਹ ਕਹਿੰਦੀ ਆ ਮੈਨੂੰ ਹਰੇਕ ਵੀਡੀਓ ਦੇ ਵਿੱਚ ਲੈ ਕੇ ਆਇਆ ਕਰੋ। ਧੱਕੇ ਨਾਲ ਹਰੇਕ ਵੀਡੀਓ ਦੇ ਵਿੱਚ ਆ ਜਾਂਦੀ ਆ। ਜਦੋਂ ਖੁੱਲੀ ਛੱਡ ਦਿੰਦੇ ਆਪਾਂ ਇਹਨੂੰ, ਸਾਰਾ ਦਿਨ ਬਸ ਮਸਤੀ ਤੇ ਹੀ ਰਹਿੰਦੀ ਆ, ਉਹਨੂੰ ਸਾਰਾ ਦਿਨ ਤੰਗ ਕਰਦੀ ਰਹਿੰਦੀ ਆ। ਤੇ ਇਧਰੋਂ ਗਾਵਾਂ ਦਾ ਪਿਆਰ ਵੀ ਚੱਲੀ ਜਾਂਦਾ, ਗਾਂ ਦਾ ਝੋਟੀ ਨਾਲ ਪਿਆਰ ਬਹੁਤ ਆ, ਗੱਲਾਂ ਕਰਦੀਆਂ ਇੱਕ ਦੂਜੀ ਦੇ ਨਾਲ। ਤੇ ਨਾਲ ਦੀ ਨਾਲ ਆਪਾਂ ਤੁਹਾਨੂੰ ਜਿਵੇਂ ਕੋਈ ਵੀ ਜਾਣਕਾਰੀ ਆ, ਫੀਡ ਹੋ ਗਈ ਜਾਂ ਕੋਈ ਵੀ ਦਵਾਈ ਬਾਰੇ, ਨਾਲ ਦੀ ਨਾਲ ਆਪਾਂ ਪਸ਼ੂਆਂ ਬਾਰੇ ਤੁਹਾਨੂੰ ਦਿੰਦੇ ਰਵਾਂਗੇ। ਤਾਂ ਕਰਕੇ ਹਰੇਕ ਵੀਡੀਓ ਵੇਖਿਆ ਕਰੋ, ਆਪਣੀ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਆ ਕਰੋ। ਆਹ ਦੇਖ ਲਓ ਇੱਧਰ ਕੱਟੀਆਂ।
ਇਹਨਾਂ ਦੀ ਵੀ ਗਰੋਥ ਸਹੀ ਚੱਲ ਰਹੀ ਆ। ਤੇ ਅਗਲੀਆਂ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਇਹ ਵੀ ਖੁੱਲੀਆਂ ਛੱਡ ਕੇ ਦਿਖਾਵਾਂਗੇ। ਬੱਕਰੀ ਵੀ ਆਪਣੀ ਵੱਛੀ ਨਾਲ ਪੂਰੀਆਂ ਗੱਲਾਂ ਬਾਤਾਂ ਕਰਦੀ ਆ। ਤੇ ਗਾਵਾਂ ਨੂੰ ਤਾਂ ਅੱਜ ਪੂਰਾ ਨਜ਼ਾਰਾ ਹੀ ਆ ਗਿਆ। ਇਦੋਂ ਪਹਿਲਾਂ ਵੀ ਬਹੁਤ ਛਾਲਾਂ ਛੂਲਾਂ ਮਾਰ ਹਟੀਆਂ, ਉਹ ਦੇਖ ਲਓ ਹਜੇ ਵੀ ਟੱਪੀ ਜਾਂਦੀਆਂ ਤੇ ਕਹਿੰਦੀਆਂ ਵੀ ਨਜ਼ਾਰਾ ਹੀ ਆ। ਬਾਕੀ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਅਗਲੀਆਂ ਵੀਡੀਓ ਦੇਖਣ ਲਈ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਸਾਰਿਆਂ ਦਾ।